ਸ਼ਹੀਦ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਬਾਬਾ ਜੋਰਾ ਸਿੰਘ ਫਤਿਹ ਸਿੰਘ ਜਿੰਦਾਬਾਦ, ਜਿੰਦਾਬਾਦ। ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜੈਕਾਰਾ ਵੀਰ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੈਕਾਰਾ ਵੀਰ ਬਜਰੰਗੇ।
ਇਹਨਾਂ ਨੂੰ ਪੁੱਛੋ, ਇਹ ਕਹਿ ਰਹੇ ਪਾ ਦੋ। ਮਹਾਰਾਜ ਜੀ, ਮਹਾਰਾਜ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਪ੍ਰਧਾਨ ਜੀ, ਹੌਲੀ ਹੌਲੀ ਤੁਰਿਓ, ਹੌਲੀ ਹੌਲੀ, ਜਮਾ ਹੀ ਹੌਲੀ ਹੌਲੀ। ਹਾਂਜੀ, ਲਾਓ ਹੁਣ ਜ਼ਿਆਦਾ।
ਇੱਕ ਮਿੰਟ, ਮੈਨੂੰ ਇੱਕ ਮਿੰਟ, ਥੋੜੇ ਜਿਹਾ ਖਿਲ ਰੋ ਜੀ।
ਖੇਲਣ ਜੋ ਆਏ ਹੋ ਜਾਓ, ਚਲੋ ਜੀ।
ਆਇਓ।
ਹਾਂਜੀ।
ਯੋਗਰਾਜ ਸ਼ਰਮਾ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਰਾਜਾ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਜਿੰਦਾਬਾਦ।
ਹਰ ਹਰ ਮਹਾਦੇਵ।
ਗਊ ਮਾਤਾ ਕੀ ਗਊ ਮਾਤਾ ਕੀ ਕਰਾ ਵੀਰ ਬਜਰੰਗੇ।
ਜਿੰਦਾਬਾਦ। ਹਰ ਹਰ ਮਹਾਦੇਵ।
ਜੈ ਕਰਾ
ਹਰ ਹਰ ਮਹਾਦੇਵ।
ਉਹ ਮੁੰਡੇ ਨੂੰ ਪਿੱਛੇ ਬੁਲਾਓ। ਸੈਨਾ ਉਦੋਂ ਬਾਲਾ ਸਾਹਿਬ ਠਾਕਰੇ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਪ੍ਰਧਾਨ ਜੀ ਯੋਗਰਾਜ ਸ਼ਰਮਾ ਜੀ
ਜਿੰਦਾਬਾਦ, ਜਿੰਦਾਬਾਦ।
ਪੰਜਾਬ ਬੋਡੀ ਸਾਰੀ ਤਰ੍ਹਾਂ
ਪ੍ਰਧਾਨ।
ਪੰਜਾਬ ਬੋਡੀ ਸਾਰੀ ਤਰ੍ਹਾਂ ਜੋ ਤੇ ਇੱਕ ਲਾਈਨ ਪੱਤਰਕਾਰਾਂ ਦੀ ਛੱਡ ਦਿਓ ਮੇਰੇ ਵੀਰ।
ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ। ਜੈ ਕਰਾ ਵੀਰ ਹਿੰਦੂ ਹਿਰਦੇ ਬਾਲਾ ਸਾਹਿਬ ਠਾਕਰੇ ਅਮਰ ਰਹੇ, ਜੈ ਕਰਾ ਵੀਰ ਬਜਰੰਗੇ।
ਮਹਾਦੇਵ। ਹਰ ਮਹਾਦੇਵ।
ਮਹੰਤ ਜੀ ਦਾ ਤੇ ਮੇਰੀਆਂ ਮਾਤਾਵਾਂ, ਭੈਣਾਂ ਤੇ ਮੇਰੇ ਛੋਟੇ ਭਰਾ ਜਿਹੜੇ ਮੀਂਹ ਦੇ ਵਿੱਚ ਵੀ ਆ ਸਾਡੇ ਪ੍ਰੋਗਰਾਮ ਨੂੰ ਅੱਜ ਸ਼ਿਵ ਸੈਨਾ ਦੇ ਨੂੰ ਮਤਲਬ ਬਹੁਤ ਉਹਦੇ ਨਾਲ ਉਤਸ਼ਾਹ ਨਾਲ ਜਿਹੜਾ ਦੇਖ ਰਹੇ ਹੈ। ਤੇ ਮੇਰੀ ਜਿਹੜੀ ਸਾਰੀ ਜ਼ਿਲ੍ਹੇ ਦੀ ਟੀਮ, ਸਾਡੇ ਜ਼ਿਲ੍ਹਾ ਪ੍ਰਧਾਨ ਰਕੇਸ਼ ਸ਼ਰਮਾ ਜੀ, ਮੋਰਿੰਡੇ ਤੋਂ ਗੁਰਵਿੰਦਰ ਜੀ, ਅਹ ਨਗਰ ਤੋਂ ਮੁਕੇਸ਼ ਬਾਬਾ ਜੀ, ਸੰਦੀਪ ਬਾਂਟੀ ਜੀ, ਅਲੱਗ-ਅਲੱਗ ਜਿਹੜੇ ਸਾਡੇ ਉਹਦੇ ਛੇ ਜ਼ਿਲ੍ਹਾ ਪ੍ਰਧਾਨ ਆ ਤੇ ਹੋਰ ਮੇਰੀ ਜਿਹੜੀ ਯੂਥ ਦੀ ਟੀਮ ਹੈ, ਮੈਂ ਸਭ ਦਾ ਜਿਹੜਾ ਇੱਥੇ ਪਹੁੰਚਣ ਤੇ ਜਿਹੜਾ ਧੰਨਵਾਦ ਕਰਦਾ ਹਾਂ ਤੇ ਮੈਂ ਆਪਣੀ ਜਿਹੜੀ ਪੰਜਾਬ ਦੀ ਸਾਰੀ ਟੀਮ ਦਾ ਜਿਹੜਾ ਧੰਨਵਾਦ ਕਰਦਾ ਹਾਂ। ਤੇ ਹੁਣ ਮੈਂ ਜਿਹੜੇ ਦੋ ਸ਼ਬਦ ਹੈ ਸਾਡੇ ਜਿਹੜੇ ਪੰਜਾਬ ਦੇ ਸਚਿਵ ਹੈ ਸ਼੍ਰੀ ਨਰਿੰਦਰ ਰਠੌਰ ਜੀ, ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਜਿਹੜੇ ਆਏ ਸਾਡੇ ਸਹਿਯੋਗੀ, ਉਹਨਾਂ ਦਾ ਜਿਹੜਾ ਧੰਨਵਾਦ ਕਰਨਗੇ ਨਰਿੰਦਰ ਰਠੌਰ ਜੀ।
ਜੈ ਕਰ ਵੀਰ ਬਜਰੰਗੀ।
ਸਭ ਤੋਂ ਪਹਿਲਾਂ ਮੈਂ ਸਾਡੇ ਪੰਜਾਬ ਦੇ ਪ੍ਰਧਾਨ ਯੋਗਰਾਜ ਸ਼ਰਮਾ ਜੀ, ਜੋ ਕਿ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਹਨ, ਉਹਨਾਂ ਨੂੰ ਜੀ ਆਇਆਂ ਕਹਿੰਦਾ। ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਰੋਸ਼ਨ ਗਿੱਲਾ ਜੀ, ਗੁਰਦੀਪ ਸੈਣੀ ਜੀ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਸਾਡੇ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ ਹਾਂ। ਅੱਜ ਜੋ ਸਾਡੇ ਪੰਜਾਬ ਦਾ ਮਾਹੌਲ ਬਣਿਆ ਹੋਇਆ ਹੈ, ਅੱਜ ਵੱਲੋਂ ਵਿਸ਼ੇਸ਼ ਮੀਟਿੰਗ ਮੀਟਿੰਗ ਕੀਤੀ ਜਾਵੇਗੀ ਤੇ ਅੱਜ ਸਾਡੇ ਕਰਨ ਜੀ ਜੋ ਮੋਰਿੰਡਾ ਤੋਂ ਹਨ, ਇਹਨਾਂ ਨੂੰ ਇੱਕ ਸਾਰੀ ਟੀਮ ਵੱਲੋਂ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਇਹ ਜ਼ਿੰਮੇਵਾਰੀ ਉਹਨਾਂ ਨੂੰ ਹੀ ਨਸੀਬ ਹੁੰਦੀ ਹੈ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰਮ ਕੀਤਾ ਹੋਵੇ ਜਾਂ ਉਹਨਾਂ ਦੇ ਦਿਲ ਦੇ ਅੰਦਰ ਕੋਈ ਚੰਗਾ ਕਰਮ ਕਰਨ ਦੀ ਮਨਸ਼ਾ ਹੋਵੇ। ਨਹੀਂ ਤਾਂ ਐਵੇਂ ਹੀ ਅੱਜ ਕੱਲ੍ਹ ਸ਼ਿਵ ਸੈਨਿਕ ਨਹੀਂ ਬਣਿਆ ਜਾਂਦਾ। ਸ਼ਿਵ ਸੈਨਿਕ ਬਣਨਾ ਇੱਕ ਬਹੁਤ ਔਖੀ ਗੱਲ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਵਰਦੇ ਮੀਂਹ ਦੇ ਵਿੱਚ ਮੋਰਿੰਡਾ ਦੀ ਧਰਤੀ ਦੇ ਉੱਤੇ ਇਹ ਸ਼ਿਵ ਸੈਨਿਕਾਂ ਦਾ ਸਵਾਗਤ ਕਰਨ ਲਈ ਤਤਪਰ ਹੋਏ ਹਨ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਪੰਜਾਬ ਪ੍ਰਵਕਤਾ ਅਸ਼ਵਨੀ ਸ਼ਰਮਾ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਆਯੋਜਨ ਕੀਤਾ ਗਿਆ ਹੈ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਮੈਂ ਸਾਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ।
ਪਹਿਲਾਂ ਮੈਂ ਦੋ ਸ਼ਬਦ ਜਿਹੜੇ ਸਾਡੇ ਪੰਜਾਬ ਦੇ ਯੁਵਾ ਪ੍ਰਮੁੱਖ ਹੈ ਅੰਮ੍ਰਿਤਸਰ ਤੋਂ ਸੰਜੀਵ ਭਾਸਕਰ ਜੀ, ਆਪਣੇ ਦੋ ਸ਼ਬਦ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨਗੇ। ਸੰਜੀਵ ਭਾਸਕਰ ਜੀ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ, ਇਸ ਕਰਕੇ ਮੈਂ ਇੱਕ ਜੈਕਾਰਾ ਲਾਵਾਂਗਾ ਸ਼ਿਵ ਸੈਨਾ ਦਾ। ਜੈ ਭਵਾਨੀ, ਜੈ ਸ਼ਿਵਾਜੀ।
ਜੈ ਭਵਾਨੀ, ਜੈ ਸ਼ਿਵਾਜੀ।
ਅੱਜ ਸਾਡੇ ਪੰਜਾਬ ਦੇ ਪ੍ਰਵਕਤਾ ਅਸ਼ਵਨੀ ਸ਼ਰਮਾ ਜੀ ਤੇ ਉਹਨਾਂ ਦੀ ਸਮੁੱਚੀ ਜ਼ਿਲ੍ਹਾ ਟੀਮ ਵੱਲੋਂ ਜਿਹੜਾ ਕਾਰਜਕ੍ਰਮ ਰੱਖਿਆ ਗਿਆ, ਉਹਦੇ ਸੰਬੰਧ ਵਿੱਚ ਸਾਡੇ ਪੰਜਾਬ ਦੇ ਜਿਨ੍ਹਾਂ ਪੰਜਾਬ ਦੇ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਨਿਰਦੇਸ਼ ਮੁਤਾਬਕ ਸ਼ਿਵ ਸੈਨਾ ਕੰਮ ਕਰ ਰਹੀ ਹੈ, ਇਹ ਇੱਕ ਬੜਾ ਹੀ ਵਧੀਆ ਸਰਾਹਨਾਯੋਗ ਕਦਮ ਹੈ। ਅੱਜ ਪੰਜਾਬ ਦੇ ਵਿੱਚ ਜੇ ਸ਼ਿਵ ਸੈਨਾ ਦੀ ਆਵਾਜ਼ ਗੂੰਜੀ ਹੈ ਤੇ ਇਹ ਉਹਨਾਂ ਦਾ ਨਤੀਜਾ ਹੀ ਹੈ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਦੇਖੋ, ਕਿਸੇ ਵੀ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਯੁਵਾ ਪੀੜ੍ਹੀ ਤੇ ਇੱਕ ਮਾਤਰ ਸ਼ਕਤੀ, ਦੋ ਅਹਿਮ ਸੰਗਠਨ ਦੀਆਂ ਪਿਲਰ ਨੇ ਜਿਨ੍ਹਾਂ ਦੇ ਸਹਾਰੇ ਕੋਈ ਵੀ ਸੰਗਠਨ ਮਜ਼ਬੂਤ ਹੁੰਦਾ ਹੈ।
ਕਿ ਉਹਨਾਂ ਨੇ ਵਿੱਚ ਅੱਜ ਸਾਡੇ ਅਸ਼ਵਨੀ ਪ੍ਰਵਕਤਾ ਜਿਹੜੇ ਪੰਜਾਬ ਦੇ ਨਹੀਂ ਹੋ ਪਾਈਆਂ, ਲੇਕਿਨ ਸ਼ਿਵ ਸੈਨਾ ਇੱਕ ਐਸਾ ਮਾਦਰ ਸੰਗਠਨ ਹੈ ਜਿਹਨੇ ਸਮੇਂ ਸਮੇਂ ਸਿਰ ਆਵਾਜ਼ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਮੁਕਤ ਕਰਨ ਵਾਸਤੇ ਉਹ ਹਮੇਸ਼ਾ ਉਪਰਾਲੇ ਕਰਦੀ ਰਹੀ ਹੈ। ਉਹ ਹਮੇਸ਼ਾ
ਤਾਜਪੋਸ਼ੀ ਕਰਨਗੇ। ਇੱਕ ਵਾਰੀ ਇਹਨਾਂ ਦੀ ਤਾਜਪੋਸ਼ੀ ਤੇ ਜੈਕਾਰਾ ਜਰਾ ਲਾ ਦਿਓ, ਪਤਾ ਲੱਗੇ ਵੀ ਅਹ, ਅੱਜ ਮੋਰਿੰਡੇ ਦੇ ਵਿੱਚ ਸ਼ਿਵ ਸੈਨਾ ਦਾ ਜਿਹੜਾ ਕੋਈ ਪ੍ਰੋਗਰਾਮ ਹੋ ਰਿਹਾ। ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ! ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ! ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ! ਆਦਰਨੀय ਸ਼੍ਰੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ!
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ।
ਪਿੱਛੇ ਕਰੋ, ਪਿੱਛੇ ਬਹੁਤ ਮਾਈ ਆ ਜਾਓ ਤੁਸੀਂ ਸਾਰੇ। ਜੈਕਾਰਾ ਵੀਰ ਬਜਰੰਗੇ! ਅੱਜ ਜਿਹੜੀ ਇੱਕ ਇਕੱਤੀ ਮੈਂਬਰੀ ਕਮੇਟੀ ਹੈ, ਜਿਹੜੀ ਮਹਿਕ ਮਾਈ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਉਹਨਾਂ ਦੀ ਅਗਵਾਈ ਦੇ ਵਿੱਚ ਕਰਨ ਗੁਪਤਾ ਜੀ ਤੇ ਸਾਰੀ ਟੀਮ ਉਹਨਾਂ ਦੀ ਜਿਹੜੀ ਹੈ ਅੱਜ ਸ਼ਿਵ ਸੈਨਾ ਦੇ ਵਿੱਚ ਜੁਆਇਨਿੰਗ ਕਰ ਰਹੀ ਹੈ।
ਇਹ ਸਾਡੇ ਕਾਜਲ ਮਹੰਤ ਜੀ ਪਟਿਆਲਾ ਸੇ, ਇਹ ਸਾਡੇ ਮਲਾਇਕਾ ਮਹੰਤ ਜੀ ਚੰਡੀਗੜ੍ਹ ਸੇ।
ਅੱਜ ਸਾਡੇ ਜਿਹੜੇ ਅ, ਸਾਡੇ ਮਹਿਕ ਮੰਤ ਜੀ ਦੇ ਅਗਵਾਈ ਦੇ ਵਿੱਚ, ਕਰਨ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਅ, ਸਾਰੇ ਅ, ਨੇ ਜੁਆਇਨਿੰਗ ਕਰੀ ਹੈ, ਮੈਂ ਤਹਿ ਦਿਲੋਂ ਆਪਣਾ ਸ਼ਿਵ ਸੈਨਾ ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਅਤੇ ਇੱਥੇ ਮੈਂ ਇਹਨਾਂ ਨੂੰ ਇਹ ਵੀ ਭਰੋਸਾ ਦਵਾਉਂਦਾ ਹਾਂ ਵੀ ਸ਼ਿਵ ਸੈਨਾ ਹਮੇਸ਼ਾ ਜਿਹੜੀ ਹੈ ਕਿਸੇ ਧਰਮ ਦੇ ਖਿਲਾਫ ਨਹੀਂ ਹੈ, ਨਸ਼ੇ ਤੋਂ ਬਹੁਤ ਖਿਲਾਫ ਹੈ, ਅੱਤਵਾਦ ਤੋਂ ਬਹੁਤ ਖਿਲਾਫ ਹੈ। ਅੱਤਵਾਦੀ ਕਿਸੇ ਵੀ ਜਾਤ ਦਾ ਹੋਵੇ, ਉਹ ਉਹਦਾ ਕੋਈ ਧਰਮ ਨਹੀਂ। ਤਾਂ ਸ਼ਿਵ ਸੈਨਾ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਕਿਆ ਮੈਂ ਦੁਬਾਰੇ ਫੇਰ ਜਿਹੜੀ ਸਾਡੀ ਪੰਜਾਬ ਦੀ ਜਿਹੜੀ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ, ਪਠਾਨਕੋਟ ਤੋਂ ਸਾਡੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ, ਵਰੁਣ ਸੋਬਤੀ ਜੀ, ਨਵੇਂ ਸ਼ਹਿਰ ਤੋਂ ਓਂਕਾਰ ਕਾਲੇ ਜੀ, ਸਾਡੇ ਪੰਜਾਬ ਦੇ ਸਪੋਕਸਮੈਨ ਮੁਕੇਸ਼ ਸਿਆਲ ਜੀ, ਜਸਵਿੰਦਰ ਬੌਰ ਜੀ, ਧਰਮਵੀਰ ਜੀ, ਗੁਰਦੀਪ ਸੈਣੀ ਜੀ ਤੇ ਹੋਰ ਮੇਰੇ ਜਿਹੜੇ ਅਹ, ਰੋਪੜ ਦੇ ਜਿਹੜੇ ਛੇ ਜ਼ਿਲ੍ਹਾ ਪ੍ਰਧਾਨ, ਮੈਂ ਉਹਨਾਂ ਦੇ ਨਾਲ ਜਿਹੜੇ ਵੀ ਯੁਵਾ ਆਏ, ਉਹਨਾਂ ਦਾ ਮੈਂ ਤਹਿ ਦਿਲ ਤੋਂ ਇੰਨੇ ਮੀਂਹ ਦੇ ਵਿੱਚ ਜਿਹੜੇ ਆ ਆ ਕੇ ਪ੍ਰੋਗਰਾਮ ਨੂੰ ਉਹਨਾਂ ਨੇ ਉਲੀਕਿਆ ਹੈ ਤੇ ਬੜਾ ਸਾਥ ਦਿੱਤਾ, ਮੈਂ ਧੰਨਵਾਦ ਕਰਦਾ ਹਾਂ।
ਅੱਜ ਦਾ ਪ੍ਰੋਗਰਾਮ ਤੁਹਾਨੂੰ ਮੈਂ ਦੱਸਿਆ ਵੀ ਅਸ਼ਵਨੀ ਕੁਮਾਰ ਸ਼ਰਮਾ ਜੀ ਜਿਹੜੇ ਪਾਰਟੀ ਦੇ ਪ੍ਰਵਕਤਾ ਨੇ, ਪੰਜਾਬ ਦੇ ਸੀਨੀਅਰ ਆਗੂ ਨੇ, ਰਜਿੰਦਰ ਕੁਮਾਰ ਬੇਲਾ ਜੀ ਸੀਨੀਅਰ ਆਗੂ ਮੇਰੇ ਨਾਲ ਖੜੇ ਨੇ। ਇੱਕ ਅਭਿਆਨ ਪੰਜਾਬ ਦੇ ਵਿੱਚ ਸ਼ਿਵ ਸੈਨਾ ਨੇ ਸ਼ੁਰੂ ਕੀਤਾ, ਸ਼ਿਵ ਸੈਨਾ ਚਲੀ ਗਾਉਂ ਕੀ ਔਰ, ਕਿਉਂਕਿ ਸ਼ਹਿਰਾਂ ਵਿੱਚ ਤਾਂ ਸਾਡਾ ਸੰਗਠਨ ਹੈਗਾ, ਲੇਕਿਨ ਪਿੰਡਾਂ ਦੇ ਵਿੱਚ ਬੜੇ ਉੱਚੇ ਪੱਧਰ ਨਾਲ ਸਹਿਯੋਗ ਮਿਲ ਰਿਹਾ। ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਲੋਕ ਅੱਜ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ, ਕਿਉਂਕਿ ਪੰਜਾਬ ਜਿਹੜਾ ਪੂਰੇ ਵਿਸ਼ਵ ਨੂੰ ਖਾਣਾ ਖਵਾਉਂਦਾ ਸੀ, ਅੱਜ ਪੰਜਾਬ ਦੀ ਜਿਹੜੀ ਦੁਰਦਸ਼ਾ, ਪੰਜਾਬ ਦੀ ਜਿਹੜੀ ਅਰਥ ਵਿਵਸਥਾ ਉਹ ਜ਼ੀਰੋ ਤੇ ਆ ਗਈ ਹੈ। ਕਿਉਂਕਿ ਇੱਕ ਭੇਦ ਭਾਵ ਜਿਹੜਾ ਭੇਦ ਭਾਵ ਭਰੀ ਰਾਜਨੀਤੀ ਆ ਪੰਜਾਬ 'ਚ ਚੱਲ ਰਹੀ ਹੈ। ਮਤਲਬ ਕਿ ਹਿੰਦੂ ਸਿੱਖ ਏਕਤਾ ਵਿੱਚ ਬੜੇ ਉੱਚੇ ਪੱਧਰ ਤੇ ਇੱਕ ਸ਼ੜਯੰਤਰ ਚੱਲ ਰਿਹਾ, ਦਰਾੜ ਪੈਦਾ ਕਰਨ ਦੀ, ਚੁਰਾਸੀ ਦਾ ਦੌਰ ਲਿਆਉਣ। ਤੇ ਮੈਨੂੰ ਜੋ ਲੱਗਦਾ ਵੀ ਪਿੰਡਾਂ ਵਿੱਚ ਜਾ ਕੇ ਆਪਾਂ ਲੋਕਾਂ ਦਾ ਜਿਹੜਾ ਭਰਮ ਹੈ, ਵਹਿਮ ਹੈ, ਤੇ ਆਪਾਂ ਖਤਮ ਕਰ ਸਕਦੇ ਹਾਂ। ਇਹੀ ਸੰਦੇਸ਼ ਆਪਾਂ ਪਿੰਡਾਂ ਵਿੱਚ ਦੇ ਰਹੇ ਹਾਂ। ਇਹੀ ਸੰਦੇਸ਼ ਅੱਜ ਜਿਹੜਾ ਜ਼ਿਲ੍ਹਾ ਰੂਪਨਗਰ ਦੇ ਵਿੱਚ ਇਹ ਦੇਣ ਦੇਣ ਵਾਸਤੇ ਆ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਸਾਰੀਆਂ ਪਾਰਟੀਆਂ ਨੂੰ ਚੁੱਕੇ ਆ ਲੋਕ ਤੇ ਪੰਜਾਬ ਦੇ।
ਹਾਂ ਬਿਲਕੁਲ, ਦੇਖੋ ਨਾ ਤੁਸੀਂ ਮੇਰੇ ਕੋਲ, ਜਿਹੜਾ ਪੰਜਾਬ ਪੂਰੇ ਵਿਸ਼ਵ ਨੂੰ ਰੋਟੀ ਖਵਾਉਂਦਾ ਸੀ, ਰਾਸ਼ਨ ਖਵਾਉਂਦਾ ਸੀ, ਅੱਜ ਕਿਸਾਨ ਸਾਡਾ ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਬਾਰਡਰਾਂ ਦੇ ਉੱਪਰ ਖੜਾ। ਤੇ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਮਤਰਿਆ ਵਿਵਹਾਰ ਕਰ ਰਹੀਆਂ, ਜਦ ਕਿ ਸਰਕਾਰ ਕੁਝ ਦੇ ਸਕਦੀ ਚਾਹੇ ਨਹੀਂ ਦੇ ਸਕਦੀ, ਲੇਕਿਨ ਸਰਕਾਰ ਨੂੰ ਉਹਨਾਂ ਕਿਸਾਨੀ ਨੁਮਾਇੰਦੇ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ। ਔਰ ਅਸੀਂ ਪੰਜਾਬ ਦੇ ਵਿੱਚ ਤੁਹਾਨੂੰ ਖਾਸ ਕਰਕੇ ਇੱਕ ਸੰਦੇਸ਼ ਦੇਣ ਜਾ ਰਹੇ ਹਾਂ ਕਿ ਹਰ ਧਰਮ ਨੂੰ ਆਪਣਾ ਪ੍ਰਚਾਰ ਕਰਨ ਦਾ ਹੱਕ ਹੈ, ਹਰ ਧਰਮ ਨੂੰ, ਕੋਈ ਵੀ ਹੋਵੇ, ਲੇਕਿਨ ਪ੍ਰਚਾਰ ਦੇ ਮਾਧਿਅਮ ਨਾਲ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਜਿਸ ਤਰ੍ਹਾਂ ਕੋਈ ਜ਼ਹਿਰ ਭਰੀ ਰਾਜਨੀਤੀ ਪੰਜਾਬ 'ਚ ਬਖੇਰਨ ਦੀ ਕੋਸ਼ਿਸ਼ ਕਰ ਰਿਹਾ ਪਰਵਾਨੇ ਵਰਗੇ ਲੋਕ, ਮੈਨੂੰ ਲੱਗਦਾ ਸਰਕਾਰਾਂ ਇੱਥੇ ਵੀ ਭੇਦਭਾਵ ਕਰ ਰਹੀਆਂ ਨੇ। ਅਗਰ ਕੋਈ ਹਿੰਦੂ ਆਪਣੇ ਹਿੰਦੂ ਹਿੱਤ ਦੀ ਗੱਲ ਕਰਦਾ ਪੰਜਾਬ 'ਚ, ਉਹਦੇ ਤੇ ਪਰਚੇ ਦਰਜ ਹੁੰਦੇ ਨੇ, ਤੇ ਅਗਰ ਕੋਈ ਸ਼ਰੇਆਮ ਕੋਈ ਸਨਾਤਨ ਦੇ ਪ੍ਰਚਾਰ ਕਰਨ ਵਾਲਿਆਂ ਨੂੰ ਲਲਕਾਰ ਰਿਹਾ ਤੇ ਉਹ ਆਪਣੇ ਆਰਾਮ ਨਾਲ ਐਸੋ ਜੀ ਐਸੀ ਭਾਸ਼ਾ ਦਾ ਉਹ ਉਪਯੋਗ ਕਰਕੇ ਅੱਜ ਵੀ ਆਪਣੇ ਘਰ ਵਿੱਚ ਆਰਾਮ ਨਾਲ ਬੈਠਾ। ਸਰਕਾਰਾਂ ਦਾ ਜਿਹੜਾ ਦੋਹਰਾ ਰਵੱਈਆ, ਦੋਹਰੇ ਮਾਪਦੰਡ ਹੈ, ਇਹ ਗਲਤ ਨੇ। ਸਰਕਾਰਾਂ ਨੂੰ ਹਮੇਸ਼ਾ ਜਿਹੜੀ ਪ੍ਰਜਾ ਹੁੰਦੀ ਹੈ ਰਾਜੇ ਵਾਸਤੇ, ਉਹ ਸਾਰੀ ਬਰਾਬਰ ਹੁੰਦੀ ਹੈ, ਇਹਦੇ ਵਿੱਚ ਭੇਦਭਾਵ ਨਹੀਂ ਹੋਣਾ ਚਾਹੀਦਾ।
ਨਸ਼ਿਆਂ ਦੀ ਤੁਸੀਂ ਗੱਲ ਕਰੀਏ, ਨਸ਼ੇ ਕਿਵੇਂ ਖਤਮ ਕਰੋਗੇ ਜੀ?
ਦੇਖੋ, ਮੈਂ ਤਾਂ ਇੱਕ ਅਹਿਮ ਗੱਲ ਤੁਹਾਨੂੰ ਕਹੀ ਹੈ ਵੀ ਸਾਨੂੰ ਜਾਗਣ ਦੀ ਜ਼ਰੂਰਤ ਹੈ, ਮੀਡੀਆ ਦੇ ਭਾਈਆਂ ਨੂੰ ਜਾਗਣ ਦੀ ਜ਼ਰੂਰਤ ਹੈ। ਆਪਾਂ ਗੱਲ ਤਾਂ ਕਰਦੇ ਹਾਂ ਵੀ ਇਹ ਚੀਜ਼ਾਂ ਨੂੰ ਖਤਮ ਕਰਨਾ, ਲੇਕਿਨ ਆਪਾਂ ਪ੍ਰਯਾਸ ਨਹੀਂ ਕਰ ਰਹੇ। ਸਭ ਤੋਂ ਪਹਿਲੇ ਵੀ ਆਪਾਂ ਜੜ੍ਹ ਫੜਨੀ ਆ ਵੀ ਨਸ਼ਾ ਆ ਕਿੱਥੋਂ ਰਿਹਾ। ਅਗਰ ਲੋਕ ਕਹਿੰਦੇ ਵੀ ਬਾਰਡਰ ਤੋਂ ਆ ਰਿਹਾ, ਤਾਂ ਸਾਡੀਆਂ ਜਿਹੜੀਆਂ ਏਜੰਸੀਆਂ ਸੈਂਟਰ ਦੀਆਂ ਜਾਂ ਸਟੇਟ ਦੀਆਂ, ਉਹ ਕੀ ਕਰ ਰਹੀਆਂ ਨੇ? ਕਿਉਂਕਿ ਅੱਜ ਤਾਂ ਬੀ ਐਸ ਐਫ ਨੂੰ ਅਧਿਕਾਰ ਦੇ ਦਿੱਤੇ ਆ ਵੀ ਤੁਸੀਂ ਪੰਜਾਬ ਦੇ ਪੰਜਾਹ ਕਿਲੋਮੀਟਰ ਅੰਦਰ ਦਾਇਰੇ ਚ ਆਓ, ਪੰਜਾਬ ਪੁਲਿਸ ਦੀ ਕੋਈ ਕਾਰਵਾਈ ਨਹੀਂ। ਤਾਂ ਉਹਦੇ ਉਹਦੇ ਬਾਅਦ ਵੀ ਅਗਰ ਪੰਜਾਬ ਦੇ ਵਿੱਚ ਡਰੱਗ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ੍ਹ ਖੜਾ ਹੁੰਦਾ, ਚਾਹੇ ਉਹ ਸੈਂਟਰ ਦੀ ਏਜੰਸੀ ਹੈ, ਚਾਹੇ ਉਹ ਸਟੇਟ ਦੀ ਏਜੰਸੀ।
ਸਰ, ਆਪਾਂ ਦੇਖਦੇ ਹਾਂ ਕਿ ਜਦੋਂ ਪਾਰਟੀਆਂ ਜਿਹੜੀਆਂ ਮੈਂਬਰਸ਼ਿਪ ਦੀ ਭਰਤੀ ਕਰਦੀਆਂ, ਤੇ ਉਸ ਟਾਈਮ ਕਈ ਬਹੁਤ ਸਾਰੇ ਇਹੋ ਜਿਹੇ ਮੈਂਬਰ ਵੀ ਹੁੰਦੇ ਆ ਜਿਹੜੇ ਕਿ ਨਸ਼ੇ ਦੇ ਆਦੀ ਹੁੰਦੇ ਆ, ਉਹ ਪਾਰਟੀਆਂ ਦੇ ਵਿੱਚ ਵੜ ਜਾਂਦੇ ਜਾ ਕੇ ਤੇ ਫਿਰ ਉਹ ਪਾਰਟੀਆਂ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੰਦੀਆਂ।
ਜੀ, ਨਹੀਂ, ਬਿਲਕੁਲ ਨਹੀਂ। ਅਸੀਂ ਕਦੇ ਵੀ ਪੰਜਾਬ ਦੇ ਵਿੱਚ ਇਕੜੇ ਵਿਚਾਰਾਂ ਨਾਲ ਕਦੀ ਵੀ ਰਾਜਨੀਤੀ ਨਹੀਂ ਕੀਤੀ ਵੀ ਆਪਾਂ ਸੱਤਾ ਦਾ ਸੁੱਖ ਲੈਣਾ। ਅਸੀਂ ਇਹ ਨਗਰ ਨਿਗਮ ਚੁਣਾਵਾਂ ਦੇ ਵਿੱਚ ਵੀ ਓਪਨ ਤੌਰ ਤੇ ਕਿਹਾ ਕਿ ਜਿਹੜਾ ਉਮੀਦਵਾਰ ਤੁਹਾਡੇ ਵਾਸਤੇ ਖਰਾ, ਤੁਹਾਡੇ ਹਿੱਤਾਂ ਵਾਸਤੇ ਖਰਾ ਖੜਾ ਮਤਲਬ ਖੜਾ ਹੁੰਦਾ, ਉਹਦੀ ਸਪੋਰਟ ਕਰੋ, ਉਹਦੀ ਸਪੋਰਟ ਕੀਤੀ ਜਾਵੇ। ਲੇਕਿਨ ਅੱਜ ਪੰਜਾਬ ਦੇ ਵਿੱਚ ਕੀ ਹੈ, ਤੁਸੀਂ ਦੇਖ ਹੀ ਰਹੇ ਹੋ, ਜਦੋਂ ਸਾਡਾ ਮੀਡੀਆ ਟੋਟਲ ਪੱਧਰ ਤੇ ਇੱਕ ਤਰਫਾ ਹੋ ਕੇ ਲਿਖਣਾ ਸ਼ੁਰੂ ਕਰੇਗਾ, ਮੈਨੂੰ ਲੱਗਦਾ ਪਠਾਨਕੋਟ ਫਿਰ ਪਹਿਲੇ ਨੰਬਰ ਵਾਲਾ ਸੂਬਾ ਬਣੇਗਾ। ਲੇਕਿਨ ਅੱਜ ਕੀ ਹੋ ਰਿਹਾ, ਜਿਹੜੀ ਪੰਜਾਬ ਦੇ ਵਿੱਚ ਰਾਜਨੀਤੀ ਚੱਲ ਰਹੀ ਹੈ, ਪਿੱਛੇ ਰੌਲਾ ਪਿਆ। ਇੱਕ ਗੱਲ ਹੋਰ ਕਹਿਣਾ ਜ਼ਰੂਰੀ ਸਮਝਾਂਗਾ, ਦਰਬਾਰ ਸਾਹਿਬ ਵਿੱਚ ਵਿਸ਼ਵ ਵਿਖਿਆਤ ਤੀਰਥ ਸਥਾਨ ਸਾਡਾ, ਜਿੱਥੇ ਪੂਰਾ ਵਿਸ਼ਵ ਨਤਮਸਤਕ ਹੁੰਦਾ, ਉਹਦੇ ਅੰਦਰ ਇੱਕ ਬੰਦਾ ਇੱਕ ਪਾਰਟੀ ਦੇ ਆਗੂ ਤੇ ਗੋਲੀ ਚਲਾਉਂਦਾ। ਚਲੋ, ਮਰਿਆਦਾ, ਤੀਰਥ ਸਥਾਨਾਂ ਦੀ ਮਰਿਆਦਾ ਬਣੀ ਰਹਿਣੀ ਚਾਹੀਦੀ ਹੈ। ਸੁਖਬੀਰ ਬਾਦਲ ਨੂੰ ਉੱਥੇ ਕੁਝ ਹੋਇਆ ਨਹੀਂ ਤੇ ਸਾਡੇ ਵਾਸਤੇ, ਪੰਜਾਬ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਲੇਕਿਨ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਮੈਸੇਜ ਸੁਖਬੀਰ ਬਾਦਲ ਉਹਦੀ ਪਾਰਟੀ ਨੂੰ ਵੀ ਦੇਣਾ ਚਾਹਾਂਗਾ ਕਿ ਇਹ ਉਹ ਲੋਕ ਨੇ, ਜਦੋਂ ਕਿਸੇ ਹਿੰਦੂ ਮੈਜੋਰਟੀ ਦੇ ਬੰਦੇ ਨੂੰ ਗੋਲੀ ਵੱਜਦੀ ਸੀ ਜਾਂ ਟਾਰਗੇਟ ਕਰਦੇ ਸੀ, ਤੇ ਉਹਨਾਂ ਦੇ ਘਰਾਂ ਦੇ ਵਿੱਚ ਆਰਥਿਕ ਸਹਾਇਤਾ ਔਰ ਕਾਨੂੰਨੀ ਸਹਾਇਤਾ ਕਰਵਾਉਣ ਵਾਸਤੇ ਵਕੀਲ ਤੱਕ ਕੇ ਲੋਕ ਮੁਹੱਈਆ ਕਰਵਾਉਂਦੇ ਸੀ। ਪਰ ਜਿਹੜਾ ਹਿੰਦੂ ਆਗੂ ਆਗੂ ਮਰਦਾ ਸੀ ਕਿ ਇਹਦੀ ਗੋਲੀ ਦਾ ਨਿਸ਼ਾਨਾ ਹੁੰਦਾ ਸੀ, ਉਹਦੇ ਘਰ ਕਦੀ ਅਥਰੂ ਪਹੁੰਚਾਉਣੇ ਲੋਕ ਨਹੀਂ ਗਏ। ਲੇਕਿਨ ਤੁਹਾਡੇ ਮਾਧਿਅਮ ਨਾਲ ਇਹ ਗੱਲ ਕਰਾਂਗਾ, ਅੱਜ ਵੀ ਸੁਧਰ ਜਾਓ, ਜਿੱਦਾਂ ਮਜੀਠੀਆ ਸਾਹਿਬ ਨੇ, ਸੁਖਬੀਰ ਬਾਦਲ ਨੇ, ਅੱਜ ਵੀ ਸੁਧਰੋ। ਜੋ ਕੁਝ ਤੁਸੀਂ ਪਿੱਛੇ ਬੀਜਿਆ ਉਹ ਤੁਸੀਂ ਕੱਟ ਰਹੇ ਹੋ। ਜੇ ਤੁਸੀਂ ਐਸੇ ਲੋਕਾਂ ਦਾ ਸਹਿਯੋਗ ਕਰੋਗੇ, ਕਿਸੇ ਨੂੰ ਕਾਨੂੰਨੀ ਸਹਾਇਤਾ ਮੁਹੱਈਆ ਕਰਾਓਗੇ, ਵਕੀਲ ਮੁਹੱਈਆ ਕਰਾਓਗੇ, ਆਰਥਿਕ ਤੌਰ ਤੇ ਉਹਨਾਂ ਦੇ ਘਰ ਦੇ ਵਿੱਚ ਆਰਥਿਕ ਸਹਾਇਤਾ ਭੇਜੋਗੇ, ਤੇ ਮੈਨੂੰ ਲੱਗਦਾ ਤੁਸੀਂ ਸੱਪਾਂ ਨੂੰ ਦੁੱਧ ਪਿਆ ਰਹੇ ਹੋ ਤੇ ਉਹ ਸੱਪਾਂ ਨੇ ਤੁਹਾਨੂੰ ਡੰਗਣਾ, ਉਹ ਸਮੇਂ ਆ ਗਿਆ।
ਅਸੀਂ ਦੇਖ ਰਹੇ ਹਾਂ ਕਿ ਗ੍ਰਨੇਡ ਦੇ ਧਮਾਕੇ ਹੋਏ ਆ ਪੰਜਾਬ ਦੇ ਵਿੱਚ ਕਈ ਥਾਵਾਂ ਤੇ, ਹਾਲੇ ਤੱਕ ਕੋਈ ਗੱਲ ਸਾਹਮਣੇ ਵੀ ਨਹੀਂ ਆਈ ਤੇ ਨਸ਼ੇ ਵਿੱਚ।
ਜੀ, ਜਿਹੜਾ ਲੋਕਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਕਾਂਗਰਸ ਹੈ, ਉਹ ਅੱਜ ਕਿਵੇਂ ਬਰਦਾਸ਼ਤ ਕਰਨ ਵੀ ਇੱਕ ਨਵੀਂ ਸਰਕਾਰ ਪੰਜਾਬ 'ਚ ਬਣੀ ਹੈ? ਕਿਉਂ ਨਹੀਂ ਉਹਦੇ ਤੇ ਬੋਲਦੇ ਹੋ? ਗ੍ਰਨੇਡਾਂ ਦੀ ਵੀ ਰਾਜਨੀਤੀ ਹੋ ਰਹੀ ਹੈ, ਕਿਉਂ ਨਹੀਂ ਬੋਲਦੇ? ਅਗਰ ਚੁਰਾਸੀ ਦਾ ਯੁੱਗ ਖਤਮ ਹੋਇਆ ਪੰਜਾਬ ਦੇ ਵਿੱਚ ਤਾਂ ਲੋਕਾਂ ਦੀਆਂ ਕੁਰਬਾਨੀਆਂ, ਜਿਹਦੇ ਵਿੱਚ ਚਾਲੀ ਹਜ਼ਾਰ ਦੇ ਕਰੀਬ ਹਿੰਦੂ ਮਰੇ। ਮੈਂ ਇਹ ਨਹੀਂ ਕਹਿ ਰਿਹਾ ਕਿ ਉਹਦੇ ਵਿੱਚ ਸਿੱਖ ਨਹੀਂ ਮਰੇ, ਹਜ਼ਾਰਾਂ ਸਿੱਖ ਵੀ ਮਰੇ।
ਤੇ ਲੋਕਾਂ ਦੀ ਕੁਰਬਾਨੀਆਂ ਕਰਕੇ ਬੁੱਧੀਜੀਵੀ ਵਰਗ, ਸਿੱਖ ਮੈਜੋਰਟੀ 'ਚ ਵੀ ਸੀਗਾ, ਹਿੰਦੂ ਮੈਜੋਰਟੀ 'ਚ ਵੀ ਸੀਗਾ, ਬੁੱਧੀ ਵਰਗ, ਬੁੱਧੀਜੀਵੀ ਵਰਗ, ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਕਰਕੇ ਪੰਜਾਬ 'ਚ ਅਮਨ ਸ਼ਾਂਤੀ ਆਈ ਆ। ਲੋਕ ਉਸ ਵਕਤ ਸਮਝਾਉਣ ਦੇ ਵਿੱਚ ਕਾਮਯਾਬ ਰਹੇ ਨੇ ਵੀ ਯਾਰ ਕੀ ਕਰ ਰਹੇ ਆ, ਗੁਰੂਆਂ ਦੀ ਧਰਤੀ ਨੂੰ ਆਪਾਂ ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ। ਤੇ ਅੱਜ ਉਹ ਹੀ ਲੋਕ ਉਹਨਾਂ ਚੀਜ਼ਾਂ ਨੂੰ ਦੁਬਾਰਾ ਸ਼ੈਲਟਰ ਦੇਣਾ ਸ਼ੁਰੂ ਕਰ ਗਏ ਨੇ। ਕੁਝ ਲੋਕ ਵਿਦੇਸ਼ੀ ਇਸ਼ਾਰਿਆਂ ਤੇ ਨੱਚ ਰਹੇ ਨੇ, ਜਿਸ ਤਰ੍ਹਾਂ ਪੰਨੂ ਵਰਗੇ ਲੋਕ। ਅੱਜ ਵੀ ਤੁਸੀਂ ਦੇਖੋ, ਬਾਹਰ ਬਹਿ ਕੇ ਸਾਡੇ ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਨੇ। ਤੇ ਮੈਂ ਕਿਤੇ ਕੇਂਦਰ ਦੀ ਗਵਰਨਮੈਂਟ ਨੂੰ ਆੜੇ ਲਾਉਣਾ ਕਿ ਤੁਹਾਡੀ ਜਿਹੜੀ ਵਿਦੇਸ਼ ਨੀਤੀ ਹੈ, ਜਿਹਦੇ ਤੁਸੀਂ ਚਰਚੇ ਜਾਂ ਜਿਹਦੇ ਤੁਸੀਂ ਸਾਥੀ ਪਿੱਟਦੇ ਢੰਡੋਰੇ ਪਿੱਟਦੇ ਹੋ ਵੀ ਸਾਡੀ ਵਿਦੇਸ਼ ਨੀਤੀ ਬਹੁਤ ਜ਼ਾਲਮ ਹੈਗੀ ਹੈ, ਤੇ ਕਿਉਂ ਨਹੀਂ ਵਿਦੇਸ਼ ਨੀਤੀ ਜ਼ਾਲਮ ਹੈਗੀ ਤੇ ਪੰਨੂ ਵਰਗੇ ਲੋਕਾਂ ਨੂੰ ਪੰਜਾਬ 'ਚ ਲਿਆਇਆ ਜਾਵੇ, ਹਿੰਦੁਸਤਾਨ 'ਚ ਲਿਆਇਆ ਜਾਵੇ? ਕੀ ਕਰ ਰਹੇ ਹੋ ਤੁਸੀਂ? ਆਪਣੇ ਨਾਅਰੇ ਲਗਾ ਕੇ ਅਮਰੀਕਾ ਵਿੱਚ ਮੋਦੀ ਸਾਹਿਬ ਜਿੰਦਾਬਾਦ, ਹਿੰਦੁਸਤਾਨ ਦੀ ਗਵਰਨਮੈਂਟ ਜਿੰਦਾਬਾਦ, ਇਹਦੇ ਨਾਲ ਦੇਸ਼ ਨਹੀਂ ਚੱਲਣੇ। ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਅਗਰ ਵਿਦੇਸ਼ ਨੀਤੀ ਤੁਹਾਡੀ 'ਚ ਤਾਕਤ ਹੈਗੀ ਆ ਤਾਂ ਉਹਨਾਂ ਲੋਕਾਂ ਨੂੰ ਜਕ- ਜਕੜ ਕੇ ਲਿਆਓ, ਜੇਲ੍ਹਾਂ ਵਿੱਚ ਸੁੱਟੋ, ਤਾਂ ਜੋ ਪੰਜਾਬ ਦੀ ਅਮਨ ਸ਼ਾਂਤੀ ਬਰਕਰਾਰ ਰਹੇ।
ਸਰ, ਤੁਸੀਂ ਚੁਰਾਸੀ ਦੰਗਿਆਂ ਦੀ ਗੱਲ ਕੀਤੀ ਹੈ, ਹਿੰਦੂ ਪਰਿਵਾਰ ਬਹੁਤ ਸਾਰੇ ਸੀਗੇ ਜਿਨ੍ਹਾਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ।
ਜਿਹੜਾ ਬਾਦਲ ਸਾਹਿਬ ਲਿਆਏ, ਕੈਪਟਨ ਅਮਰਿੰਦਰ ਸਾਹਿਬ ਲਿਆਏ, ਇਹ ਗੱਲ ਮੈਨੂੰ ਪੁੱਛਣ ਦੀ ਬਜਾਏ ਤੁਸੀਂ ਕੈਪਟਨ ਸਾਹਿਬ ਨੂੰ ਪੁੱਛੋ, ਸੁਖਬੀਰ ਬਾਦਲ ਨੂੰ ਪੁੱਛੋ ਜਾ ਕੇ ਕਿ ਸੱਤ ਸੌ ਇਕਿਆਸੀ ਕਰੋੜ ਜਿਹੜਾ ਪੰਜਾਬ ਦਾ ਪੈਕੇਜ ਆਇਆ ਸੀ, ਜਿਹੜਾ ਕੇਂਦਰ ਦੀ ਗਵਰਨਮੈਂਟ ਆਦਰਨੀय ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜਿਹੜੇ ਵਿਚਾਰੇ ਅੱਜ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਨੇ ਦਿੱਤਾ ਸੀਗਾ, ਉਹ ਕਿੱਥੇ ਤੁਸੀਂ ਖਰਚਿਆ, ਕਿੱਥੇ ਆਓ, ਕਿੱਥੇ ਵਰਤਿਆ? ਅੱਜ ਕਿਸੇ ਨੇ ਜੁਰਤ ਕੀਤੀ ਵੀ ਆਰਟੀਆਈ ਪਾ ਕੇ ਪਤਾ ਕਰੀਏ ਸੱਤ ਸੌ ਇਕਿਆਸੀ ਕਰੋੜ ਰੁਪਏ ਕਿੱਥੇ ਘੁੰਮ ਰਿਹਾ? ਸਾਡੀ ਵੀ ਉਨੀ ਹੀ ਡਿਊਟੀ ਬਣਦੀ ਆ ਜਿੰਨੀ ਸ਼ਿਵ ਸੈਨਿਕਾਂ ਦੀ ਬਣਦੀ ਹੈ। ਮੈਨੂੰ ਲੱਗਦਾ ਤੁਹਾਨੂੰ ਵੀ ਪੁੱਛਣਾ ਚਾਹੀਦਾ। ਮੈਨੂੰ ਲੱਗਦਾ ਤੁਹਾਡੀ ਆਰਟੀਆਈ ਤੇ ਸਾਡੇ ਕੋਲ ਬਿਹਤਰ ਸਰਕਾਰਾਂ ਨੂੰ ਪਹਿਲੇ ਜਵਾਬ ਦੇਣਾ ਪਏਗਾ।
ਵਜਨ
ਸਾਡੇ ਵਿਚਕਾਰ ਪਹੁੰਚੇ ਸਾਡੇ ਮਾਨਯੋਗ ਰਾਜੇ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਤੇ ਸਾਡੇ ਅਸ਼ਵਨੀ ਜੀ ਹੈ, ਸੈਣੀ ਸਾਹਿਬ ਹੈ, ਸਾਡੇ ਰਜਿੰਦਰ ਬਿੱਲਾ ਪ੍ਰਧਾਨ ਜੀ ਹੈ, ਉਹਨਾਂ ਦੀ ਅਗਵਾਈ ਹੇਠ ਇੱਕ ਉਪਰਾਲਾ ਚੁੱਕਿਆ ਜੀ ਮੈਨੇ। ਦੇਖੋ, ਸ਼ਿਵ ਸੈਨਾ ਜੁਆਇਨ ਕੀਤੀ ਹੈ ਤੇ ਮੇਰਾ ਫਸਟ ਐਂਡ ਲਾਸਟ ਮਕਸਦ ਇੱਕੋ ਹੀ ਰਹੇਗਾ, ਨਸ਼ੇ ਦੇ ਪ੍ਰਤੀ, ਨਸ਼ੇ ਦੇ ਖਿਲਾਫ। ਕਹਿਣ ਦਾ ਮਤਲਬ ਵੀ ਮੈਨੇ ਆਪਣਾ ਇੱਕ ਪ੍ਰਣੈ ਲਿਆ ਜੋ ਕਿ ਮੈਂ ਚਾਹੂੰਗਾ ਕਿ ਰੋਪੜ ਜ਼ਿਲ੍ਹੇ ਦੇ ਵਿੱਚ ਉਸ ਚੀਜ਼ ਦੇ ਵਿਰੁੱਧ ਮੈਂ ਚੱਲਾਂ ਜ਼ਿਆਦਾ ਤੋਂ ਜ਼ਿਆਦਾ। ਕਹਿਣ ਦਾ ਮਤਲਬ ਜਿੰਨੇ ਕੁ ਵੀ ਨਸ਼ੇ ਤਸਕਰ ਆ ਜਾਂ ਜੋ ਵੀ ਹੈ। ਬਾਕੀ ਇੱਕ ਸਾਡਾ ਉਪਰਾਲਾ ਰਹਿੰਦਾ ਪਸ਼ੂਆਂ ਦੀ ਸੇਵਾ ਦਾ, ਤੇ ਉਹ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੋਸਟਲੀ ਗਊਆਂ ਦੇ ਐਕਸੀਡੈਂਟ ਵਗੈਰਾ ਹੋ ਜਾਂਦੇ ਆ ਤੇ ਸੱਟ ਫੇਟ ਲੱਗ ਜਾਂਦੀ ਹੈ, ਤਾਂ ਉਹਨਾਂ ਨੂੰ ਅਸੀਂ ਚਾਹਾਂਗੇ ਕਿ ਗਊਸ਼ਾਲਾ 'ਚ ਲੈ ਕੇ ਆਈਏ, ਉਹਨਾਂ ਦੀ ਸੇਵਾ ਕਰੀਏ। ਠੀਕ ਹੈ ਜੀ। ਤੇ ਬਾਕੀ ਜਿੱਦਾਂ ਵੀ ਪਾਰਟੀ ਦਾ ਹੁਕਮ ਹੋਊਗਾ ਤੇ ਉਸ ਹਿਸਾਬ ਨਾਲ ਇਹਨਾਂ ਦਾ ਹੁਕਮ ਮੰਨਣਾ ਹੈ, ਤੇ ਜੋ ਵੀ ਮੈਨੂੰ ਕਾਰਜ ਦਿੱਤਾ ਜਾਏਗਾ ਉਸ ਦੇ ਲਈ ਮੈਂ ਹਾਜ਼ਰ ਹਾਂ ਜੀ। ਠੀਕ ਹੈ ਜੀ। ਬਾਕੀ ਜੇ ਕਿਸੇ ਇਨਸਾਨ ਨੂੰ, ਸ਼ਹਿਰ ਵਾਸੀ ਨੂੰ ਹੈਲਪ ਦੀ ਲੋੜ ਹੈ, ਕੋਈ ਗਰੀਬ ਹੈ ਮੈਡੀਸਿਨ ਤੋਂ, ਜਾਂ ਕੋਈ ਗਰੀਬ ਕੁੜੀ ਹੈ, ਕੋਈ ਬੱਚੇ ਗਰੀਬ ਹੈ ਸਕੂਲ 'ਚ ਪੜ੍ਹ ਰਹੇ ਹੈ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੈ ਤੇ ਸਾਡੇ ਕੋਲ ਮੋਰਿੰਡੇ ਉੱਚੀ ਘਾਟੀ ਤੇ ਜ਼ਰੂਰ ਪਹੁੰਚੇ, ਸਾਡੇ ਨਾਲ ਕੰਟੈਕਟ ਕਰੇ ਜੀ। ਹਰ ਹਰ ਮਹਾਦੇਵ ਜੀ।
ਜੈਕਾਰਾ ਵੀਰ ਬਜਰੰਗੇ।
ਇਧਰ ਆਓ ਜੀ।
ਜੈਕਾਰਾ ਵੀਰ ਬਜਰੰਗੀ।
ਕੋਈ ਨਹੀਂ।
ਹੈਲੋ ਹੈਲੋ।
ਅਸ਼ਵਨੀ, ਸਾਈਡ ਤੇ ਰਹੋ ਤੁਸੀਂ ਮਾੜਾ। ਅਸ਼ਵਨੀ, ਤੁਸੀਂ ਸਾਈਡ ਤੋਂ।
ਜੈ ਕਰ ਵੀਰ ਬਜਰੰਗੀ।
ਟਾਈਮ
ਹਾਂਜੀ।
ਮਾੜਾ ਸਾਈਡ ਤੇ ਅਸ਼ਵਨੀ, ਤੁਸੀਂ ਸਾਈਡ ਤੇ ਰਹੋ ਮਾੜਾ ਯਾਰ, ਇਹ ਮੂਹਰੇ ਆਉਂਗੇ ਤਾਂ ਫਿਰ ਕੰਮ ਖਰਾਬ ਹੋ ਹਾਂ, ਸਾਈਡ ਤੇ ਦਓ ਜੋ ਵੀ।
ਕੰਮ ਸਰੋ ਜੀ। ਜਿਹੜਾ ਮੈਕ ਮੰਥ ਸੀ ਉਹ ਸਰੋਪੇ ਲਿਆ, ਸਰੋਪੇ ਲਿਆ। ਮ- ਮੈਂ ਹੁਣ ਮੈਂ ਤਾਂ ਹੁਣ ਫੋਟੋ ਖਿਚਾਉਂਗਾ।
ਹਾਂਜੀ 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 ਹਾਂਜੀ।
ਤੁਸੀਂ ਤੁਸੀਂ ਪਿੱਠ ਵੱਲੇ ਤੇ ਨਾ, ਮੂੰਹ ਵੱਲ ਤੇ ਆਓ ਨਾ।
ਅੱਗੇ ਖੜ ਜਾ, ਇੱਥੇ ਇੱਥੇ ਖੜ ਜਾ।
ਉਹ ਇੱਥੇ ਆ ਯਾਰ, ਇੱਥੇ ਇੱਥੇ ਖੜ ਮਾਈ।
ਆਓ।
ਕਾਕੇ ਕਰਾਂਗੇ ਫੋਟੋ।
ਤੇਰੀ ਤਾਂ ਆਈ ਜਾਊਗੀ। ਕਹਿੰਦਾ ਬਿਠਾਓ ਇਹਨੂੰ ਤਾਂ ਬੈਠਾ ਹੀ ਹੈ ਪਹਿਲੇ।
ਹਾਂਜੀ।
ਹਾਂ ਸਰ, ਇੱਕ ਏਦੀ ਫੋਟੋ ਕਰਾ ਲਓ ਸਾਹਮਣੇ ਦੇਖ ਕੇ।
ਜੈਕਾਰਾ ਵੀਰ ਬਜਰੰਗੀ,
ਜੈਕਾਰਾ ਵੀਰ ਬਜਰੰਗੇ, ਹਿੰਦੂ ਹਿਰਦੇ ਬਾਲਾ ਸਾਹਿਬ ਠਾਕਰੇ ਅਮਰ ਰਹੇ, ਹਿੰਦੂ ਹਿਰਦੇ ਬਾਲਾ ਸਾਹਿਬ ਠਾਕਰੇ ਅਮਰ ਰਹੇ, ਸ਼ਿਵ ਸੈਨਾ ਸ਼ਿਵ ਸੈਨਾ
ਹਰ ਹਰ ਮਹਾਦੇਵ। ਅਮਰ ਰਹੇ, ਅਮਰ ਰਹੇ। ਅਮਰ ਰਹੇ, ਅਮਰ ਰਹੇ। ਜਿੰਦਾਬਾਦ, ਜਿੰਦਾਬਾਦ।
ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ, ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬਾਲਾ ਸਾਹਿਬ ਠਾਕਰੇ ਜਿੰਦਾਬਾਦ, ਵੀਰ ਬਜਰੰਗੇ, ਹਰ ਮਹਾਦੇਵ, ਜੈ ਵੀਰ ਬਜਰੰਗੇ, ਹਰ ਮਹਾਦੇਵ।
ਜਿੰਦਾਬਾਦ।
ਸ਼ਿਵ ਸੈਨਾ ਉਹਦੇ ਬਾਲਾ ਸਾਹਿਬ ਠਾਕਰੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਿਵ ਸੈਨਾ ਉਹਦੇ ਬਾਲਾ ਸਾਹਿਬ ਠਾਕਰੇ ਜਿੰਦਾਬਾਦ।
ਸ਼ਹੀਦ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਬਾਬਾ ਜੋਰਾ ਸਿੰਘ ਫਤਿਹ ਸਿੰਘ ਜਿੰਦਾਬਾਦ, ਸਿੰਘ ਅਮਰ ਰਹੇ, ਜੈਕਾਰਾ ਵੀਰ ਜੀ ਜਿੰਦਾਬਾਦ,
ਜਿੰਦਾਬਾਦ। ਅਮਰ ਰਹੇ, ਅਮਰ ਰਹੇ। ਜਿੰਦਾਬਾਦ, ਜਿੰਦਾਬਾਦ।
ਇਹਨਾਂ ਨੂੰ ਪੁੱਛੋ, ਇਹ ਕਹਿ ਰਹੇ ਪਾ ਦੋ।
ਮਹਾਰਾਜ ਜੀ, ਮਹਾਰਾਜ।
ਜੈਕਾਰਾ ਵੀਰ ਬਜਰੰਗੇ, ਪ੍ਰਧਾਨ ਜੀ, ਹੌਲੀ ਹੌਲੀ ਤੁਰਿਓ, ਹੌਲੀ ਹੌਲੀ, ਜਮਾ ਹੀ ਹੌਲੀ ਹੌਲੀ।
ਹਰ ਹਰ ਮਹਾਦੇਵ।
ਹਾਂਜੀ, ਲਾਓ ਹੁਣ ਜਾਂਦਾ।
ਇੱਕ ਮਿੰਟ, ਮੈਨੂੰ ਇੱਕ ਮਿੰਟ, ਥੋੜੇ ਜਿਹਾ ਖਿਲ ਰੋ ਜੀ,
ਖੇਲਣ ਜੋ ਆਏ ਹੋ ਜਾਓ। ਚਲੋ ਜੀ।
ਆਇਓ।
ਹਾਂਜੀ।
ਯੋਗਰਾਜ ਸ਼ਰਮਾ ਜੀ ਜਿੰਦਾਬਾਦ, ਰਾਜਾ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਜਿੰਦਾਬਾਦ।
ਹਰ ਹਰ ਮਹਾਦੇਵ।
ਗਊ ਮਾਤਾ ਕੀ ਜੈ, ਗਊ ਮਾਤਾ ਕੀ ਕਰਾ ਵੀਰ ਬਜਰੰਗੇ, ਜੈ ਕਰਾ।
ਜਿੰਦਾਬਾਦ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ।
ਉਹ ਮੁੰਡੇ ਨੂੰ ਪਿੱਛੇ ਬੁਲਾਓ। ਸੈਨਾ ਉਦੋਂ ਬਾਲਾ ਸਾਹਿਬ ਠਾਕਰੇ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪ੍ਰਧਾਨ ਜੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ, ਜਿੰਦਾਬਾਦ।
ਪੰਜਾਬ ਬੋਡੀ ਸਾਰੇ ਇੱਧਰ ਆ ਜਾਓ।
ਪ੍ਰਧਾਨ
ਪੰਜਾਬ ਬੋਡੀ ਸਾਰੀ ਇੱਧਰ ਆ ਜਾਓ ਤੇ ਇੱਕ ਲਾਈਨ ਪੱਤਰਕਾਰਾਂ ਦੀ ਛੱਡ ਦਿਓ ਮੇਰੇ ਵੀਰ।
ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ। ਜੈ ਕਰਾ ਵੀਰ ਹਿੰਦੂ ਹਿਰਦੇ ਬਾਲਾ ਸਾਹਿਬ।